ਆ ਫਿਰ
ਹੂੰ।
ਇਹ ਬਣ ਗਈ
ਕੁੜੀ ਸੁੱਤੀ ਪਈ ਅੰਦਰ ਆਪਣੀ।
ਹੂੰ ਇਹ ਸਿੱਧੀਆਂ ਜਾਣਗੀਆਂ ਚੱਲ ਹੌਲੀ ਹੌਲੀ ਖਿੱਚ ਪੁੱਤ।
ਕੁੜੀ
ਉਹ ਬੱਲੇ ਬੱਲੇ ਆ ਬਣ ਗਿਆ ਅਵਿਨਾਸ਼ ਦਾ ਘਰ। ਆ ਆ ਤੇਰਾ ਆ ਕਮਰਾ ਅਵਿਨਾਸ਼ ਦਾ ਹੈ ਆ ਕਮਰਾ ਤੇਰਾ ਹੈ।
ਆਓ ਇੱਕ ਮੁੰਡਾ ਮੇਰਾ।
ਠੀਕ ਹੈ। ਹੂੰ। ਹੁਣ ਆਪਾਂ ਇੱਥੇ ਇੱਕ ਮਿੰਟ ਗੱਲ ਸੁਣ, ਹੁਣ ਆਪਾਂ ਸਮਾਨ ਲਾਈਏ, ਐਂਟੀਨਾ ਲਾ ਦਈਏ, ਟੀਵੀ ਲਾਉਣਾ ਐਂਟੀਨੇ ਆ, ਨੈਟ ਲਾ ਦਈਏ ਅਵਿਨਾਸ਼ ਦਾ, ਅਵਿਨਾਸ਼ ਦਾ ਨੈਟ ਲਾ ਤਾ।
ਹਾਂ ਅਬੇ ਗੱਟ ਦਾ ਵੀ ਨੱਚ ਡਾਰੋ।
ਲੈ ਉਸ ਡੱਕਾ ਲੈ ਕੇ ਨੈਟ ਲਾਈਏ, ਆ ਵੀ ਲਾ ਦੇ।
ਤੇ
ਇਹਦਾ ਲਾ ਦੇ। ਚੱਲ।
ਲਾਤਾ ਮੈਂ ਦਾਨਾ।
ਨੈਟ ਲੱਗ ਗਿਆ।
ਚੱਲ ਟੀਵੀ ਦੇਖ ਲਓ ਦੋਨੇ ਜਣੀਆਂ ਬਹਿ ਕੇ ਹੁਣ।
ਹੁਣ ਦੇਖੋ ਇੱਥੇ ਟੀਵੀ
ਦੋਨੇ ਜਾਣੇ ਟੀਵੀ ਦੇਖ ਲਈ ਹੈ
ਆਹ ਆਹ ਟੀਵੀ ਲਾਉਣੇ ਆਪਾਂ
ਉਹ ਲਾਤਾ।
ਟੀਵੀ ਲਾਉਣੇ, ਟੀਵੀ ਲੈ ਕੇ ਆਈਏ।
ਟੀਵੀ ਹਾਂ।
ਉਹ ਲੈ ਗਿਆ, ਉਹ ਪਿਆ ਟੀਵੀ, ਉਹ ਉਹ ਦੇਖ, ਉਹ ਵੀ ਟੀਵੀ ਪਿਆ, ਉਹ ਲੈ ਗਿਆ ਚੱਕ ਉਹ। ਇਹ ਆ ਆ ਆ ਆ ਗਿਆ ਉਹ ਉਹ ਚੱਕ ਕੇ ਲਿਆ ਉਹ ਉਹ, ਆ ਆ।
ਟੀਵੀ ਪਿਆ
ਆ ਲੈ ਲੈ ਚੱਕ ਕੇ ਆ ਆ ਲੈ ਇਹ ਆਹਾ ਲੈ ਲੈ ਆ ਇੱਥੇ ਆਵੇ ਟੀਵੀ ਲਾ ਲਈ ਸਾਂਝਾ ਲਈ ਦੋਨਾਂ ਭੈਣਾਂ ਨੂੰ, ਦੋਨਾਂ ਭੈਣਾਂ ਨੂੰ ਵਿਚਾਲੇ ਲਾ ਲਈਏ।
ਟੀਵੀ ਪਿਆ ਹਲੋ
ਚੱਲ
ਇੱਕ ਟੀਵੀ ਬਹੁਤ ਆ ਦੋਹਾਂ ਨੂੰ।
ਆ ਆ ਟੀਵੀ ਹੈ ਤੇਰਾ ਇਹ ਅਵਿਨਾਸ਼ ਦਾ ਕਿ ਤੇਰਾ ਟੀਵੀ
ਇਹ ਮਨਾਰੇ ਦਾ ਟੀਵੀ ਕਿੱਥਾ
ਆ ਗਿਆ ਟੀਵੀ ਹੈ
ਚੱਲ ਦੋਨੇ ਇੱਕ ਥਾਂ ਦੇਖ ਲਓ।
ਇੱਥੇ ਬਹਿ ਕੇ ਟੀਵੀ ਦੇਖੋ। ਹੁਣ ਕਮਰਾ ਹੋਰ ਪਾਉਣਾ ਹੈ? ਹੋਰ ਕਮਰਾ ਪਾਈਏ? ਠੀਕ ਹੈ।
ਨਾਨੂ ਦਾ ਪਾਓ।
ਨਾਨੂੰ ਦਾ ਪਾਈਏ ਨਾਲੋਂ ਇੱਥੇ ਪਾ ਦਈਏ ਵਿਚਾਲੇ ਵਿਚਾਲੇ ਪਾ ਦਈਏ।
ਹਾਂ ਉਹਨਾਂ ਹਾਂ।
ਇੱਧਰ ਪਾ ਦਿੰਦੇ, ਇੱਥੇ ਇੱਥੇ ਪਾ ਦਿੰਦੇ ਆ ਆਹ ਦੇਖ ਇੱਧਰ ਐ ਪਾ ਤੇ ਥੋੜੀ ਦੋਨਾਂ ਦੀ ਨਿਗਾਹ ਰੱਖਿਆ ਕਰੋ ਉਹਨਾਂ ਨੂੰ ਚੰਗਾ। ਜੇ ਕੋਈ ਮੰਮਾ ਦੇ ਜਾਣ ਤੋਂ ਬਾਅਦ ਨਾ ਕੋਈ ਰੌਲਾ ਰੱਪਾ ਕਰਿਆ ਤੇ ਤੁਹਾਨੂੰ ਕੁੱਟ ਪਊ ਤੁਹਾਡੇ ਤੇ। ਮੰਮਾ ਜਾਊਗੀ ਜੌਬ ਤੇ ਹਨਾ, ਡੈਡੀ ਵੀ ਜੌਬ ਤੇ ਜਾਊਗਾ ਪਾਪਾ ਤੇ ਨਾਨੂ ਨਾਨੂ ਨਿਗਾਹ ਰੱਖੂਗਾ ਤੁਹਾਡੀ। ਇਹ ਚੱਕ ਆ ਨਾਨੂ ਦਾ ਕਮਰਾ ਹੋ ਗਿਆ, ਆ ਨਾਨੂ ਦਾ ਕਮਰਾ ਹੋ ਗਿਆ।
ਮੰਮਾ ਦਾ ਵੀ।
ਨਹੀਂ ਨਹੀਂ, ਇਹ ਤਾਂ ਇਹਨਾਂ ਦਾ ਰੱਟ ਹੈ ਕਮਰਾ। ਮੰਮਾ ਮੰਮਾ ਪਾਪਾ ਦਾ ਅੱਡ ਕਮਰਾ।
ਮਮਾ ਪਾਪਾ ਦਾ ਅੱਡ ਕਮਰਾ, ਨਾਨੂ ਨਾਨੀ ਦਾ ਅੱਡ।
ਇਹ ਇਹ ਥੋੜੀ ਨਿਗਾਹ ਰੱਖਿਆ ਕਰਨੀ ਸਕੂਲ ਜਦੋਂ ਜਾਇਆ ਕਰਨਗੇ ਨਾ ਤੁਸੀਂ, ਜਦੋਂ ਮੰਮੀ ਪੜ੍ਹਾਉਣ ਜਾਇਆ ਕਰੂ ਸਕੂਲ 'ਚ, ਉਦੋਂ ਫਿਰ ਤੁਹਾਨੂੰ ਸਾਡੇ ਕੋਲ ਛੱਡ ਜਾ ਕਰੂਗੀ, ਅਸੀਂ ਫਿਰ ਤੁਹਾਨੂੰ ਸਾਂਭਿਆ ਕਰਾਂਗੇ ਉਹਨਾਂ ਚਿਰ ਤੁਹਾਨੂੰ।
ਫਿਰ ਚੰਡੀਗੜ੍ਹ ਆ ਜਾਓ ਤੁਸੀਂ ਵੀ।
ਦੋਨਾਂ ਭੈਣਾਂ ਚੰਡੀਗੜ੍ਹ ਲਾਵਾਂਗੇ ਘਰ ਪੈਸੇ ਫੜ
ਦਿਓ ਟੀਵੀ ਮਨਾਰੇ ਦਾ
ਅੰਮੀ ਲਾ ਇੱਥੇ ਟੀਵੀ ਲਾ ਦਈਏ
ਅੱਡ ਅੱਡ ਲਾਓ ਕਹਿੰਦੀ। ਇੱਕ ਇੱਕ ਥਾਂ ਟੀਵੀ ਦੇਖ ਲਓ ਦੋਹੇ ਭੈਣਾਂ, ਬਣਦੀ ਨੀ
ਆਡਾ ਆਡਾ ਲਾਓ
ਇੱਥੇ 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 ਲਾ
ਤੁਹਾਡੀ?
ਇਹ ਗੱਟੇ ਦਾ
ਲਓ ਇੱਥੇ ਲਾ ਲਓ
ਵਿਚਾਲੇ ਲਾ ਲਓ।
ਨਹੀਂ ਅੱਡੇ ਗੱਟੇ ਦਾ
ਉਹ ਵਿਚਾਲੇ ਅੱਛਾ
ਹਾਲ ਚ ਲਾ ਲਓ, ਹਾਲ ਚ ਟੀਵੀ।
ਹੋਰ
ਹੂੰ। ਮੰਮੀ ਜਾਵੇ ਜਾਓ ਤੇ ਪਾਪਾ ਜਾਣ ਹੁਣ। ਜਾਈਏ ਅਸੀਂ?
ਹਾਂ
ਪਿੱਛੋਂ ਰਹਿ ਲੇਂਗੀ?
ਹਾਂ
Abigat ਕੀ ਬਣਾਉਂਦੀ ਆ ਹੁਣ ਘਰ 'ਚ? ਕੀ ਬਣਾਉਂਦੀ ਆ Abigat?
ਸੱਚ ਬਣਾਉਂਦੀ ਹੈ
ਕੀ ਬਣਾਉਣੇ ਹੋ ਤੁਸੀਂ ਹੁਣ ਘਰ 'ਚ?
ਇੱਥੇ ਚੌਂਤਰਾ ਬਣ ਗਿਆ ਵਾ ਰੋ- ਰੋਟੀਆਂ ਪਕਾਉਣ ਵਾਲੀ ਜਗ੍ਹਾ। ਇੱਥੇ ਬਣਾ ਲਾ ਐਂ ਕਰਕੇ। ਇਹ ਪਰੇ ਪੈਰ ਪਿੱਛੇ ਕਰ। ਪੈ- ਪਿੱਛੇ ਹੋ ਜਾ।
ਪਿੱਛੇ ਹੋ ਜਾਓ ਹੁਣ। ਚੁੱਲ੍ਹਾ ਚੌਂਕਾ ਬਣਾ ਲਓ ਚੁੱਲ੍ਹਾ ਚੌਂਕਾ।
ਪਿੱਛੇ ਹੋ, ਪਿੱਛੇ ਹੋ ਜਾ ਇੱਥੇ ਪੁੱਤ।
ਆਪਦੀ ਫੱਟੀ ਪਿੱਛੇ ਕਰ ਲਾ ਤੂੰ।
ਇੱਥੇ ਕਰ ਲਾ।
ਕਰ ਲਈ ਅਬ
ਇੱਥੇ ਆਪ- ਆਪਾਂ ਹੁਣ ਕੰਧ ਕੱਢਦੇ ਆ ਆਪਾਂ ਉਹ ਕਰਾਂਗੇ।
ਜਦੋਂ ਮੈਂ ਆਪਣੀ ਫੱਟੀ ਤੇ ਫੋਟੀ ਕੀਤੀ ਹੋਈ ਕੱਲ
ਐ ਐ ਬਣਾ ਐ ਐ ਕੰਧ ਬਣਾ ਐ ਕੰਧ ਬਣਾ ਲਾ ਪੁੱਤ। ਐ- ਐ ਕੰਧ ਬਣਾ ਤੂੰ ਐ ਕੰਧ ਬਣਾ।
ਕੱਲ ਬਣਾਉ
ਇੱਥੇ ਮੇਰੀ ਗੱਲ ਤੂੰ ਕੰਧ ਬਣਾ।
ਕੰਧ ਕੰਧ।
ਕੰਧ ਬਣਾ।
ਆਵੇ ਚੁੱਲ੍ਹ ਚੁੱਲ੍ਹਾ ਬਣਾ ਲਓ।
ਚੁੱਲ੍ਹਾ ਬਣਾ ਲਓ
ਹੂੰ।
ਇੱਥੇ ਚੁੱਲ੍ਹਾ ਬਣਾ। ਐ ਬਣਦਾ ਵਾ ਚੁੱਲ੍ਹਾ ਪੁੱਤ। ਐ ਐ ਬਣੂਗਾ ਚੁੱਲ੍ਹਾ। ਇੱਥੇ।
ਆ ਵੀ ਕਦ ਪਜਾਮੀ ਦਾ ਮੇਚਾ ਦੇ ਦੇ ਪੁੱਤ ਮੈਨੂੰ।
ਆ ਵੇਖ ਇੱਧਰ ਇੱਕ ਮਿੰਟ।
ਘਰ ਬਣ ਕੇ ਲੈ ਖੜਾ ਹੋਈ ਮਾੜਾ ਜਿਹਾ ਖੜਾ ਹੋਈ ਉੱਠ ਕੇ।
ਅੱਗੇ ਵੀ
ਆ ਵੇ ਆ ਚੁੱਲ੍ਹਾ ਬਣ ਗਿਆ ਤੇਰਾ। ਇੱਥੇ।
ਉੱਠ ਖੜੀ ਹੋ ਸਿੱਧੀ।
ਠੀਕ ਹੈ?
ਆਈਂ ਖੜੀ ਹੋ ਬਸ।
ਘਰ ਕਿੱਥੇ ਬਣ ਗਿਆ
ਆ ਘਰ ਇੱਥੇ ਬਣਾਤਾ ਹਾਂ ਹਾਂ।
ਆ ਬਾਲਣ ਦੇ।
ਚੱਲ ਰੋਟੀ ਪਾਣੀ ਬਣਾ ਲਾ ਹੁਣ
ਆ ਵੇ।
ਨਹੀਂ ਇੱਥੇ ਬਣ ਗਿਆ
ਥੋੜਾ
ਆ ਵੇ ਇੱਥੇ ਜਰਾ ਬਾਲਣ ਕਰਦਾ ਆ ਵੇ।
ਇੱਥੇ ਬਣ ਗਿਆ ਇੱਥੇ ਇੱਥੇ ਬਣ ਗਿਆ।
ਆ ਬੈਠ ਕੇ ਬਣਾ ਬਸ।